ਅਛਾ ਜੀ ਇਹ ਆਕਾਸ਼ ਦੀ ਕੀ ਲੱਗਦਾ ਤੁਹਾਨੂੰ ਬੇਟਾ ਲੱਗਦਾ ਸੀ ਜੀ ਮੇਰਾ ਤੇ ਜਿਹੜੀ ਕੱਲ ਤੁਹਾਨੂੰ ਪਤਾ ਲਗਾਉਣਾ ਕੱਲ ਅੰਮ੍ਰਿਤਸਰ ਦੇ ਵਿੱਚ ਬਾਬਾ ਬੀਮਰਾਂ ਸਿੰਘ ਸਾਹਿਬ ਉਹ ਮਜੀਦ ਕਰਜੀ ਦਾ ਸਟੈਚੂ ਜਿਹੜਾ ਉਹਦੀ ਟੂਰਪੁਰ ਕੀਤੀ ਏ ਨੇ ਮੈਨੂੰ ਨਿਵੇਰੇ ਪਤਾ ਹੀ ਮੈਂ ਤਾਂ ਹੁਣ ਕੰਮ ਕਰਕੇ ਆਈ ਸੀ ਘਰਾਂ ਦਾ ਮਾਜਨਾ ਦਾ ਤੇ ਉਦੋਂ ਮੈਨੂੰ ਇਹਨਾਂ ਨੇ ਦੱਸਿਆ ਬੁੜਹਾਂ ਨੇ ਲੋਕਾਂ ਨੇ ਜਿੰਨੀਆਂ ਵੇਖਦੇ ਗਾ ਮੋਬਾਈਲ ਵੀ ਆਹ ਗੱਲ ਹੋਈ ਏ ਮੈਨੂੰ ਕੋਈ ਪਤਾ ਨਹੀਂ ਸੀ ਕਮਾਲ ਿਆ ਤਾਂ ਸਬੂਤ ਲਿਆ ਜਾਊਗਾ ਮੇਰਾ ਵੀ ਕਿੱਥੋਂ ਆਈ ਏ ਕਿੰਨੀ ਦੇਰ ਤੋਂ ਰਹਿ ਰਹੇ ਹੋ ਤੁਸੀਂ ਇੱਥੇ ਇੱਥੇ ਮੈਨੂੰ ਹੋ ਗਿਆ 3 ਸਾਲ ਹੋ ਗਏ ਹੁਣੇ ਰਹਿਦੀ ਨੂੰ ਕੀ ਕਰਦੇ ਆ ਲੋਕਾਂ ਦੇ ਕੰਮ ਕਰਦੇ ਪੋਚਾ ਲਾਉਂਦੇ ਵੀਰੇ ਅਸੀਂ ਬੱਚੇ ਕਿੰਨੇ ਆ ਤੁਹਾਡੇ ਮੇਰੇ 4 ਬੱਚੇ ਆ ਜੀ ਇਹ ਇੱਕ ਦੋ ਦਾ ਕਰੋ ਗਿਆ ਇਹ 3 ਸਾਲ ਹੋ ਗਏ ਵੀਰੇ ਗਏ ਨੂੰ ਕਰੋ ਕਿੱਥੇ ਗਿਆ ਕਿੱਥੇ ਗਿਆ ਸੀ ਇਹ ਦबई ਗਿਆ ਸੀ ਵੀਰੇ ਦबई ਕਿਵੇਂ ਕਰਨ ਗਿਆ ਸੀ ਇਹ ਦਿਹਾੜੀ ਦਾਪਾ ਕਰਨ ਗਿਆ ਸੀ ਉੱਥੇ ਵੀ ਲੇਵਰੀ ਥੋੜਾ ਕਿੰਨਾ ਇਹ ਪਲੱਸ 2 ਕਿਤੇ ਵੀ ਰਹੇ ਜੀ ਤੇ ਜਿਸ ਤਰ੍ਹਾਂ ਦਾ ਇਹੇ ਕੱਲ ਵਾਰਦਾਤ ਨੂੰ ਅੰਜਾਮ ਦਿੱਤਾ ਹੈ ਕਿ ਲੱਗ ਰਿਹਾ ਕਿਸੇ ਜਥੇਬੰਦੀ ਨਾਲ ਜਾਂ ਕਿਸੇ ਨਾਲ ਇਹ ਰਿਲੇਸ਼ਨ ਸੀਗੇ ਨਹੀਂ ਕਿਸੇ ਨਾਲ ਨਹੀਂ ਜੀ ਇਹ ਕੀਸ ਰੱਖਿਆ ਸੀ ਇਹਨੇ ਹਾਂ ਜੀ ਕੇਸ ਨਹੀਂ ਪਹਿਲਾਂ ਨਹੀਂ ਸੀਗੇ ਜੀ ਹੁਣ ਹੀ ਹੋ ਗਿਆ ਤਿੰਨ ਕ ਸਾਲ ਲਏ ਉਹਦੇ ਵਾਲ ਰੱਖਿਆ ਨੂੰ ਜਦੋਂ ਦੁਬਈ ਗਿਆ ਉਹ ਵੀ ਕੇਸ ਰੱਖਿਆ ਹਾਂ ਜੀ ਉਦੋਂ ਰੱਖਿਆ ਤੇ ਕਦੇ ਗੱਲ ਹੋਈ ਹੈ ਜਦੋਂ ਦੁਬਈ ਗਿਆ ਸੀ ਉਸ ਤੋਂ ਬਾਅਦ ਤੁਹਾਡੇ ਨਾਲ ਸਾਡੀ ਕੋਈ ਗੱਲ ਨਹੀਂ ਹੋਈ ਉਹ ਕਹਿੰਦਾ ਜੀ ਮੇਰਾ ਮਾਪਿਓ ਮਰ ਜੇ ਭੈਣ ਭਰਾ ਮਰ ਜਾਣ ਮੈਂ ਤਾਂ ਵੀ ਨਹੀਂ ਆਉਣਾ ਅੱਗ ਦੇਣ ਆਸਗਵਾਨ ਤੋਂ ਪੁੱਛ ਲਿਓ ਜੀ ਤੋਂ ਮਰਜ਼ੀ ਪੁੱਛ ਲਿਓ ਹੁਣ ਦੁਬਈ ਤੋਂ ਕਦੋਂ ਵਾਪਸ ਇਹਨੂੰ ਹੋ ਗਿਆ ਤਿੰਨ ਕਿ ਮਹੀਨੇ ਆਏ ਨੂੰ ਤੁਹਾਨੂੰ ਵੀ ਬਦਲ ਗਿਆ ਵੀ ਤਿੰਨ ਮਹੀਨੇ ਤੋਂ ਆ ਗਿਆ ਆ ਲੋਕਾਂ ਦੇ ਸਟੇਟਸ ਸੁਣ ਸੁਣ ਕੇ ਵੇਖ ਵੇਖ ਕੇ ਸਾਨੂੰ ਪਤਾ ਲੱਗਾ